ਪੰਚ ਦਸੀ ਦੇ ਵਿੱਚ ਮੈਂ ਇੱਕ katha ਪੜ੍ਹੀ ਸੀ। ਇੱਕ ਬਜ਼ੁਰਗ ਪਿਤਾ ਬਿਸਤਰੇ ਮਰਗ ਤੇ ਦਮ ਤੋੜ ਰਿਹਾ ਸੀ। ਆਪਣੇ ਬੱਚਿਆਂ ਨੂੰ ਉਸਨੇ ਇੱਕ ਸੰਦੂਕ ਦਿੱਤਾ, ਬਕਸਾ ਦਿੱਤਾ ਲੋਹੇ ਦਾ, ਔਰ ਉਹਨੂੰ 3 ਤਾਲੇ ਲੱਗੇ, ਚਾਬੀਆਂ ਵੀ ਦਿੱਤੀਆਂ ਤੇ ਆਖਿਆ, ਮੇਰੇ ਬੱਚਿਓ, ਇਹਨੂੰ ਸੰਭਾਲ ਕੇ ਰੱਖਣਾ, ਮੇਰੇ ਜੀਵਨ ਭਰ ਦੀ ਮਿਹਨਤ ਹੈ, ਮੇਰੇ ਜੀਵਨ ਭਰ ਦੀ ਤਪੱਸਿਆ ਹੈ, ਮੇਰੇ ਜੀਵਨ ਭਰ ਦਾ ਖੂਨ ਪਸੀਨਾ ਹੈ, ਇਹਨੂੰ ਸੰਭਾਲ ਕੇ ਰੱਖਣਾ। ਬੱਚਿਆਂ ਨੇ ਸੁਣ ਲਿਆ, ਪਿਤਾ ਇੰਜ ਕਹਿੰਦਾ ਹੈ ਔਰ ਪਿਤਾ ਦੀ ਇਹ ਦਿੱਤੀ ਹੋਈ ਕੀਮਤੀ ਨਿਸ਼ਾਨੀ ਹੈ। ਬੱਚਿਆਂ ਨੇ ਕੀ ਕੀਤਾ, ਉਸ ਬਕਸੇ ਨੂੰ ਤਖਤ ਪੋਸ਼ ਤੇ ਰੱਖਿਆ, ਬੜੇ ਸੋਹਣੇ ਸੋਹਣੇ ਰੁਮਾਲੇ ਉੱਪਰ ਪਾਏ। ਰੋਜ਼ ਸਵੇਰੇ ਸ਼ਾਮ ਉਹ ਧੂਪ ਦੀਪ ਵੀ ਕਰਦੇ ਨੇ, ਰੋਜ਼ ਮੱਥਾ ਵੀ ਟੇਕਦੇ ਨੇ, ਪਿਓ ਦਾ ਰੂਪ ਜਾਣ ਕੇ, ਪਿਤਾ ਦੀ ਦੇਣ ਹੈ। ਸਮੇਂ ਦੀ ਗਰਦਿਸ਼, ਵਕਤ ਦੀ ਗਰਦਿਸ਼, ਮੁਫਲਿਸ ਹੋ ਗਏ, ਗਰੀਬ ਹੋ ਗਏ, ਵਪਾਰ ਵਿੱਚ ਐਸੇ ਘਾਟੇ ਪੈ ਗਏ, ਕੋਲ ਕੁਛ ਵੀ ਨਾ ਰਹੇ। ਹਾਲਾਤ ਐਸੇ ਆ ਗਏ, ਦੋ ਵਕਤ ਦੀ ਰੋਟੀ ਚਲਾਣੀ ਵੀ ਔਖੀ ਹੋ ਗਈ। ਅੱਜ ਇੱਕ ਸੰਤ ਆਇਆ, ਉਹਨੇ ਦੁਆਰ ਤੇ ਦਸਤਕ ਦਿੱਤੀ। ਇਹਨਾਂ ਦੋ ਬੱਚਿਆਂ ਨੇ ਦਰਵਾਜ਼ਾ ਖੋਲ੍ਹਿਆ, ਫਕੀਰ ਨੇ ਆਪਣਾ ਖੱਪਰ ਅੱਗੇ ਕੀਤਾ। ਉਹ ਦੋਵੇਂ ਕਹਿਣ ਲੱਗੇ, ਸੰਤ ਜੀ, ਅੱਜ ਤੇ ਸਾਡੇ ਪੇਟ ਦਾ ਖੱਪਰ ਹੀ ਖਾਲੀ ਹੈ, ਤੁਹਾਡੇ ਖੱਪਰ ਦੇ ਵਿੱਚ ਕੀ ਪਾਈਏ, ਤੁਹਾਨੂੰ ਕੀ ਦਈਏ? ਫਕੀਰ ਕਹਿਣ ਲੱਗਾ, ਮੈਂ ਇਸ ਖੱਪਰ ਦੇ ਵਿੱਚ ਕੋਈ ਤੁਹਾਨੂੰ ਦੇਣ ਵਾਸਤੇ ਆਇਆ। ਆਪ ਦੀ ਗਿਆਤ ਲਈ ਅਰਜ਼ ਕਰਾਂ, ਕਈਆਂ ਦਾ ਦੇਣਾ ਵੀ ਖੋਣਾ ਆਉਂਦਾ ਹੈ, ਕਈਆਂ ਦਾ ਦੇਣਾ ਦੇਣਾ ਨਹੀਂ ਆਉਂਦਾ, ਲੈਣਾ ਆਉਂਦਾ ਹੈ। ਕਈਆਂ ਦਾ ਲੈਣਾ ਲੈਣਾ ਨਹੀਂ ਆਉਂਦਾ, ਦੇਣਾ ਆਉਂਦਾ। ਅਗਲੇ ਨੂੰ ਚੋਟ ਕਰਨੀ ਹੋਵੇ, ਹੱਸ ਕੇ ਵੀ ਚੋਟ ਕੀਤੀ ਜਾ ਸਕਦੀ ਹੈ, ਰੋ ਕੇ ਵੀ ਚੋਟ ਕੀਤੀ ਜਾ ਸਕਦੀ ਹੈ। ਅਗਲੇ ਨੂੰ ਮਾਰਨਾ ਹੋਵੇ, ਇੱਜ਼ਤ ਦੇ ਕੇ ਵੀ ਮਾਰਿਆ ਜਾ ਸਕਦਾ ਹੈ, ਬੇਇੱਜ਼ਤ ਕਰਕੇ ਵੀ ਮਾਰਿਆ ਜਾ ਸਕਦਾ। ਗੱਲ ਸਾਰੀ ਨੀਅਤ ਦੀ ਹੁੰਦੀ ਹੈ, ਭਾਵਨਾ ਦੀ ਹੁੰਦੀ। ਉਹ ਸੰਤ ਕਹਿਣ ਲੱਗਾ, ਮੈਂ ਕੁਝ ਦੇਣ ਆਇਆ।
ਦੋਵੇਂ ਕਹਿਣ ਲੱਗੇ, ਸੰਤ ਜੀ, ਤੁਹਾਡੇ ਖੱਪਰ ਦੇ ਵਿੱਚ ਕੁਝ ਦਿਖਾਈ ਤੇ ਦਿੰਦਾ ਨਹੀਂ, ਕੀ ਹੈ? ਸੰਦੇਸ਼ਾ ਹੈ, ਸੰਦੇਸ਼ਾ ਦੇਣ ਆਇਆ। ਕਿ ਤੁਹਾਡੇ ਪਿਤਾ ਨੇ ਤੁਹਾਨੂੰ ਇੱਕ ਬਹੁਤ ਵੱਡਾ ਬਕਸਾ ਦਿੱਤਾ ਸੀ। ਹਾਂ, ਦਿੱਤਾ ਹੈ, ਅਸੀਂ ਸਜਾ ਕੇ ਰੱਖਿਆ, ਅਸੀਂ ਸਵੇਰੇ ਸ਼ਾਮ ਮੱਥਾ ਟੇਕਦੇ ਹਾਂ, ਧੂਪ ਦੀਪ ਕਰਦੇ ਹਾਂ, ਪਿਤਾ ਦੀ ਨਿਸ਼ਾਨੀ ਹੈ। ਕਦੀ ਖੋਲਿਆ ਉਸ ਨੂੰ? ਕਹਿਣ ਲੱਗੇ, ਖੋਲਿਆ ਤੇ ਨਹੀਂ, ਬਸ ਮੈਂ ਤੁਹਾਨੂੰ ਇਹੀ ਸੰਦੇਸ਼ਾ ਦੇਣ ਆਇਆ, ਅੱਜ ਖੋਲ ਕੇ ਦੇਖ ਲੈਣਾ। ਚਾਬੀਆਂ ਕੋਲ ਸਨ, ਖੋਲਿਆ, ਸਾਰਾ ਬਕਸਾ ਸੋਨੇ ਦੀਆਂ ਮੋਹਰਾਂ ਨਾਲ ਭਰਿਆ ਹੋਇਆ। ਇਤਨਾ ਧਨ ਹੁੰਦਿਆਂ ਹੋਇਆਂ ਮੁਫਲਸੀ ਦੇ ਦਿਨ, ਗਰੀਬੀ ਦੇ ਦਿਨ, ਇੰਨਾ ਧਨ ਹੁੰਦਿਆਂ ਹੋਇਆਂ। ਇਕਬਾਲ ਇਸ ਨੂੰ ਇੰਜ ਬਿਆਨ ਕਰਦੇ ਨੇ, ਖਜ਼ਾਨਾ ਹੂੰ ਛੁਪਾਇਆ ਮੁਝਕੋ ਮੁਸ਼ਤੇ ਖਾਕ ਸਹਿਰਾ ਨੇ, ਕਿਸੀ ਕੋ ਕਿਆ ਖਬਰ ਹੈ ਕੌਣ ਹੂੰ ਮੈਂ ਕਿਸਕੀ ਦੌਲਤ ਹੂੰ। ਹਾਂ ਤੇ ਮੈਂ ਇੱਕ ਬਹੁਤ ਵੱਡਾ ਖਜ਼ਾਨਾ, ਪਰ ਰੇਤ ਵਿੱਚ ਦਫਨਾ। ਹੁਣ ਰੇਤ ਇੱਕ ਪਾਸੇ ਕਰਾਂ ਤੇ ਖਜ਼ਾਨਾ ਪ੍ਰਗਟ ਹੋ ਗਿਆ। ਕੋਈ ਖੋਲੇ ਤੇ ਖੇਡ ਜੋ ਹੈ ਬਣੇ। ਤੋ ਮੈਂ ਅਰਜ਼ ਕਰਾਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਗਿਆਨ ਦਾ ਖਜ਼ਾਨਾ ਨੇ, ਨਾਮ ਦਾ ਖਜ਼ਾਨਾ ਨੇ, ਦੈਵੀ ਗੁਣਾਂ ਦਾ ਖਜ਼ਾਨਾ ਹੈ, ਅੰਮ੍ਰਿਤ ਦਾ ਸਾਗਰ ਹੈ, ਸੁੱਖਾਂ ਦਾ ਸਾਗਰ ਹੈ। ਖੋਲਣਾ ਪਏਗਾ ਬਸ। ਇਹੋ ਦਾ ਦੇਖਾ ਖੋਲ ਡਿਠਾ ਖਜ਼ਾਨਾ, ਤੇ ਪਿਤਾ ਗੁਰੂ ਨਾਨਕ ਤੇ ਦਾਦਾ ਅਕਾਲ ਪੁਰਖ ਉਹਦਾ ਖਜ਼ਾਨਾ।